ਸਲੋਕ ਮਹੱਲਾ ਪੰਜਵਾਂ। ਵਿਛੋਹੇ ਜੰਬੂਰ ਖਵੇ ਨਾ ਵੰਜਨ ਗਾਖੜੇ, ਜੇ ਸੋ ਧਣੀ ਮਿਲਨ Nanak ਸੁਖ ਸੰਭੂ ਸੱਚ।
ਜਿਹੜੇ ਜੰਬੂਰ ਦੇ ਵਿੱਚੋਂ ਵਿਛੜ ਗਏ, ਜਿਹੜੀ ਛੋਟੀ ਤੋਪ ਦੇ ਦਾਣੇ ਵਿੱਚੋਂ ਨਿਕਲ ਗਏ ਨਾ ਜੰਬੂਰ ਦੇ ਵਿੱਚੋਂ, ਉਹਨੇ ਵਿਛੋੜ ਤੇ ਫਾਇਰ ਹੋ ਗਿਆ।
ਹਾਂਜੀ।
ਉਹ ਜਦੋਂ ਵਿਛੜ ਗਏ, ਨਿਕਲ ਗਏ, ਬਾਹਰ ਨਿਕਲ ਗਏ ਨਾ, ਉਹਨਾਂ ਦਾ ਵਿਛੋੜ ਤੇ ਵਿਛੋਹੇ ਜੰਬੂਰ ਖਵੇ, ਜਿਨ੍ਹਾਂ ਦੇ ਖੋ ਗਏ ਜਾ ਕੇ, ਜਿਨ੍ਹਾਂ ਦੇ ਵੱਜ ਗਏ ਜਾ ਕੇ, ਨਾ ਵੰਜਣ ਗਾਖੜੇ, ਫਿਰ ਉਹ ਜਾਂਦੇ ਨਹੀਂ। ਵੰਜਣ ਹੁੰਦਾ ਜਾਣਾ, ਬਹੁਤ ਔਖੇ ਤੁਰਦੇ ਨੇ, ਤੁਰ ਨਹੀਂ ਸਕਦੇ ਉਹ, ਚੱਲ ਨਹੀਂ ਸਕਦੇ, ਜ਼ਖਮੀ ਕਰ ਦਿੰਦੇ ਨੇ ਉਹਨਾਂ ਨੂੰ, ਸੌਖੇ ਨਹੀਂ ਰਹਿ, ਉਹਨਾਂ ਨੂੰ ਸੌਖਾ ਨਹੀਂ ਰਹਿਣ ਦਿੰਦੇ।
ਅੱਛਾ ਜੀ।
ਸੌਖਾ ਗਾਖੜਾ ਹੁੰਦਾ ਔਖਾ।
ਅੱਛਾ, ਵਿਛੋਹੇ ਦਾ ਭਾਵ ਕੀ ਹੈ ਜੀ? ਵਿਛੜੇ ਹੋਏ।
ਜਦ ਫੈਰ ਹੋ ਗਿਆ, ਵਿਛੜੇ ਗਏ ਜੀ ਮੂਰ ਤੋਂ ਤਾਂ
ਅੱਛਾ, ਜੰਬੂਰ ਤੋਪ ਹੁੰਦੀ ਹੈ ਜੀ,
ਤੋਪ ਨੇ ਜਦ ਫਾਇਰ ਕਰਤਾ, ਜਿਹੜੇ ਦਾਣੇ ਨੇ ਉਹ ਤਾਂ ਵਿਛੜ ਗਏ, ਉਹਦੇ
ਜਿਹਨੂੰ ਆਪਾਂ ਛਰਰੇ ਕਹਿੰਦੇ ਹਾਂ ਜੀ।
ਜੰਬੂਰ ਚੋਂ ਤਾਂ ਵਿਛੜ ਗਏ, ਉਹ ਚੱਲ ਗਏ ਉੱਥੋਂ ਤਾਂ।
ਹਾਂਜੀ
ਹਾਂ, ਜਿਹਦੇ ਗਾਹਾਂ ਖਵੇ, ਜਿਹਦੇ ਖੁੱਭ ਗਏ ਜਾ ਕੇ,
ਹਾਂਜੀ।
ਉਹਨੂੰ ਸੌਖਾ ਨਹੀਂ ਸੌਣ ਦਿੰਦੇ, ਫਿਰ ਉਹਨੂੰ ਨਹੀਂ ਸੌਖਾ ਰਹਿਣ ਨਾ ਵੰਜਣ।
ਨਾ ਵੰਜਣ ਗਾਖੜੇ।
ਹਾਂ, ਗਾਖੜੇ ਉਹ ਔਖਾ ਕਰ ਦਿੰਦੇ ਨੇ, ਉਹਨੂੰ ਮੁਸ਼ਕਲ ਬਣ ਜਾਂਦੀ ਹੈ, ਭਾਰੀ ਬਣ ਜਾਂਦੀ।
ਠੀਕ ਹੈ ਜੀ।
ਉਹ ਸਹਿਣੇ ਔਖੇ ਨੇ ਜੰਬੂਰ ਦੇ ਦਾਣੇ, ਸਹਿਣੇ ਔਖੇ ਨੇ। ਜੰਬੂਰ ਦੇ ਦਾਣੇ ਜਾ ਕੇ ਜਦ ਮਿਲਦੇ ਨੇ ਕਿਸੇ ਨੂੰ, ਇਹ ਵੀ ਤਾਂ ਮਿਲਦੇ ਹੀ ਨੇ,
ਹਾਂਜੀ।
ਕਿਸੇ ਦੇ ਸਰੀਰ 'ਚ ਜਾ ਕੇ ਮਿਲਦੇ ਨੇ, ਇਹ ਤਾਂ ਤੜਫਾ ਦਿੰਦੇ ਨੇ।
ਹੂੰ ਹੂੰ
ਪਰ ਜਿਹੜੀ ਆਤਮਾ ਜਾ ਕੇ ਆਪਣਾ ਮੂਲ 'ਚ ਮਿਲਦੀ ਹੈ, ਉੱਥੇ ਸੁਖੀ ਵਸਦੇ ਨੇ, ਉੱਥੇ ਸੁਖੇ ਸੁੱਖ ਨੇ। ਮਿਲੇ ਨੇ, ਮਿਲੇ ਹੋਏ ਸੁਖੀ ਨੇ, ਵਿਛੜੇ ਹੋਏ ਦੁਖੀ ਨੇ।
ਹੂੰ
ਵਿਛੜੇ ਹੋਏ ਜਾ ਕੇ ਲੋਕਾਂ ਨੂੰ ਦੁੱਖ ਦਿੰਦੇ ਨੇ, ਆਪ ਤਾਂ ਵਿਛੋੜੇ ਦਾ ਦੁੱਖ ਹੀ ਹੈ, ਗਾਂਹ ਵੀ ਸੁੱਖ ਨਹੀਂ ਦਿੰਦੇ ਕਿਸੇ ਨੂੰ ਦੇ ਸਕਦੇ ਹੋ।
ਹੂੰ
ਵਿਛੜੇ ਹੋਏ ਨੇ ਆਤਮਾਵਾਂ ਭਵ ਸਾਗਰ ਚ ਆਈਆਂ ਹੋਈਆਂ,
ਹੂੰ
ਇਹ ਆਪ ਤਾਂ ਵਿਛੜੀਆਂ ਹੋਈਆਂ ਨੇ, ਸੁੱਖ ਕਿਸੇ ਨੂੰ ਨਹੀਂ ਦੇ ਸਕਦਾ ਕੋਈ। ਦੁੱਖ ਤਾਂ ਦੇ ਸਕਦਾ, ਦੂਆ ਦੂਏ ਨੂੰ ਦੁੱਖ ਦੇ ਹੀ ਰਹੇ ਨੇ।
ਹੂੰ।
ਜਿਹੜਾ ਜਿਹੜੀ ਚੀਜ਼ ਨੂੰ ਖਾਂਦਾ ਉਹਨੂੰ ਦੁੱਖ ਹੀ ਦਿੰਦਾ, ਸੁੱਖ ਤਾਂ ਦਿੰਦਾ ਨਹੀਂ ਕੋਈ ਕਿਸੇ ਨੂੰ। ਇਹ ਸੁੱਖ ਸਾਗਰ ਔਰ ਭਵ ਸਾਗਰ ਦੀ ਗੱਲ ਹੈ।
ਠੀਕ ਹੈ ਜੀ।
ਇੱਥੇ ਸਾਰੇ ਵਿਛੜੇ ਹੋਏ ਨੇ, ਉਹ ਜੰਬੂਰ ਚੋਂ ਚੱਲ ਗਏ, ਉਧਰੋਂ ਚੱਲ ਗਏ, ਇੱਥੇ ਆ ਗਏ, ਖੰਡ ਕੇ ਆ ਗਏ, ਬਿਖਰ ਗਏ। ਦੁੱਖ ਕੀ ਤੋਂ ਹੈ ਲੋਕਾਂ ਨੂੰ? ਪਰਮੇਸ਼ਰ ਤਾਂ ਦਿਆਲੂ ਆ, ਕਿਰਪਾਲੂ ਆ,
ਹਾਂਜੀ।
ਉਸ ਤੇ ਹੋਏ ਨਹੀਂ ਕੁਛ ਬੁਰਾ।
ਹੂੰ।
ਆਪੇ ਬੁਰਾਈ ਇੱਥੇ ਆਈ ਕਿੱਥੋਂ ਹੈ?
ਸੰਸਾਰ 'ਚ
ਹਾਂਜੀ
ਅਸੀਂ ਉਹ ਪੈਦਾ ਕੀਤੀ, ਅਸੀਂ ਉਹ ਬੁਰੇ ਆ ਇੱਕ ਦੂਏ ਵਾਸਤੇ।
ਹਾਂਜੀ,
ਦੁੱਖ ਕਿੱਥੋਂ ਆਏ ਨੇ? ਅਸੀਂ ਉਹ ਦਿੰਦੇ ਹਾਂ ਇੱਕ ਦੂਏ ਨੂੰ ਦੁੱਖ।
ਠੀਕ ਹੈ ਜੀ। ਭਵ ਸਾਗਰ ਸੁਖ ਸਾਗਰ ਦੀ ਗੱਲ ਲੱਗਦੀ ਹੈ।
ਸੁਖ ਸਾਗਰ ਦੇ ਵਿੱਚ ਜਾ ਕੇ ਜਿਹੜਾ ਮਿਲ ਜਾਂਦਾ ਉਹ ਸੁਖੇ ਸੁਖ ਪ੍ਰਾਪਤ ਕਰਦਾ ਹੈ, ਭਵ ਸਾਗਰ ਦੇ ਵਿੱਚ ਆ ਕੇ ਦੁੱਖੇ ਦੁੱਖ।
ਜਿਹੜਾ ਸੁਖ ਸਾਗਰ ਤੇ ਉਹ ਸੱਚ ਦੇ ਸਮੂਹ ਦੇ ਵਿੱਚ ਮਿਲ ਗਿਆ ਜਾ ਕੇ। ਹਾਂਜੀ,
ਸੱਚ ਸਮੂਹ ਚ ਮਿਲ ਗਿਆ, ਸੁਖੇ ਸੁਖ ਉੱਥੇ, ਦੁੱਖ ਹੀ ਨਹੀਂ।
ਅੱਛਾ,
ਇੱਧਰ ਆ ਗਿਆ ਜਿਹੜਾ ਵਿਛੜ ਕੇ ਵਿਛੜ ਕੇ ਫੈਲ ਵੀ ਜਾਂਦਾ ਨਾ, ਉੱਥੇ ਮਿਲ ਜਾਂਦਾ।
ਹਾਂਜੀ,
ਇੱਥੇ ਵਿਛੜੇ ਹੋਏ ਫੈਲੇ ਹੋਏ ਨੇ ਮਾਰੇ, ਕੋਈ ਅਮਰੀਕਾ, ਕੋਈ ਅਫਰੀਕਾ, ਕੋਈ ਕਿਤੇ, ਕੋਈ ਕਿਤੇ, ਮਾਰੇ ਨਾ ਖੜਾ ਕੇ ਪਹਾੜਾਂ ਤੇ ਹੈ, ਕੋਈ ਦਰਿਆਵਾਂ ਦੇ ਕਿਨਾਰੇ ਤੇ ਹੈ, ਕੋਈ ਸਮੁੰਦਰ ਦੇ ਕੰਢੇ ਤੇ, ਸਾਰੇ ਖੜਾ ਤੇ ਗੱਲ
ਹੂੰ, ਹਾਂਜੀ,
ਚੱਲਿਆ, ਕੋਈ ਕਿਤੇ ਨੂੰ, ਕੋਈ ਕਿਤੇ ਨੂੰ, ਆ ਸਾਰੇ ਦੁਖੀ ਨੇ।
ਠੀਕ ਹੈ ਜੀ।
ਜਿਹੜਾ ਮਿਲਾਪ ਹੈ ਉਹ ਚ ਸੁੱਖ।
ਕੁਝ ਸੁਖ। ਮਹਲਾ ਪੰਜਵਾਂ। ਜਿਮੀ ਵਸੰਦੀ ਪਾਣੀਐ ਇੰਧਨ ਰੱਖੈ ਭਾਏ, Nanak ਸੋ ਸੋ ਆਏ ਜਾਂ ਕੇ ਆਡਲ ਹੱਬ ਕੋ।
ਕਹਿੰਦੇ ਜ਼ਮੀਨ ਜ਼ਿਆਦਾ ਤੋਂ ਜ਼ਿਆਦਾ ਪਾਣੀ ਨੂੰ ਰੱਖ ਸਕਦੀ ਹੈ
ਹੂੰ, ਅੱਛਾ ਜੀ।
ਆਪਣੇ ਅੰਦਰ, ਇਹ ਆ ਪਾਣੀ ਦੇ ਉੱਤੇ ਜ਼ਮੀਨ ਟਿਕ ਸਕਦੀ ਹੈ,
ਹੂੰ
ਪਾਣੀ ਦੇ ਉੱਤੇ ਟਿਕੀ ਹੋਈ ਹੈ। ਪਾਣੀ ਮਿੱਟੀ ਹਮੇਸ਼ਾ ਆਪਣੇ ਵਿੱਚ ਰੱਖਦਾ ਹੈ, ਮਿੱਟੀ ਨੂੰ ਨਹੀਂ ਪਾਣੀ ਛੱਡ ਸਕਦਾ ਕਦੇ ਵੀ। ਕਿੰਨਾ ਤੁਸੀਂ ਇਹਨੂੰ ਫਿਲਟਰ ਕਰ ਲਓ, ਮਿੱਟੀ ਨੂੰ ਨਹੀਂ ਛੱਡਦਾ।
ਹੂੰ,
ਜੇ ਭਾਫ ਹੋ ਕੇ ਵੀ ਪਾਣੀ ਉੱਡੇ ਤਾਂ ਵੀ ਜਿਹੜੀ ਜ਼ਮੀਨ ਦੇ ਵਿੱਚ, ਆਕਾਸ਼ ਦੇ ਵਿੱਚ ਮਿੱਟੀ ਹੈ, ਉਹ ਵਿੱਚ ਮਿਲ ਜਾਂਦੀ ਹੈ। ਆਕਾਸ਼ ਦੇ ਵਿੱਚ ਮਿੱਟੀ ਉੱਡਦੀ ਰਹਿੰਦੀ ਹੈ। ਕਰ
ਠੀਕ ਹੈ ਜੀ,
ਇੱਕ ਚੀਜ਼ ਇੱਕ ਚੀਜ਼ ਨੂੰ ਰੱਖ ਸਕਦੀ ਹੈ, ਸੰਭਾਲ ਸਕਦੀ ਹੈ ਜਾਣੀ ਜੀ।
ਠੀਕ ਹੈ। ਇੱਕ ਚੀਜ਼ ਦੇ ਵਿੱਚ ਦੂਈ ਚੀਜ਼ ਰਹਿੰਦੀ ਐ, ਨਹੀਂ ਲੱਗਦਾ ਜਿਮੀ ਵਸੰਦੀ ਪਾਣੀ ਹੈ ਇੰਧਨ ਰੱਖੈ ਭਾਏ।
ਜਿੰਨਾ ਜ਼ਿਆਦਾ ਜ਼ਿਆਦਾ ਅੱਗ ਰੱਖ ਸਕਦਾ ਵਿੱਚ ਆਪਣੇ, ਹੋਰ ਕੁਝ ਨਹੀਂ ਰੱਖ ਸਕਦਾ।
ਹਾਂਜੀ, ਲੱਕੜ ਸਮਝ ਲਓ ਜਾਂ ਹਾਂ ਕਿਸੇ ਤਰ੍ਹਾਂ ਦਾ ਵੀ ਇੰਧਨ, ਉਹਦੇ ਅੰਦਰ ਅੱਗ ਅੱਗ ਛੁਪੀ ਹੁੰਦੀ ਹੈ ਜੀ।
ਅੱਗ ਨੂੰ ਸਹਾਰਾ ਦੇ ਸਕਦਾ ਹੈ, ਅੱਗ ਨੂੰ ਨਿਵਾਸ ਦੇ ਸਕਦਾ ਹੈ।
ਠੀਕ ਹੈ ਜੀ, ਠੀਕ ਹੈ। ਜਿਮੀ ਆਪਣੇ ਪਾਣੀ ਨੂੰ ਨਿਵਾਸ ਦੇ ਸਕਦੀ।
ਹਾਂ,
Nanak ਸੋ ਸੋ ਆਹ ਜਾਂ ਕੈ ਆਡਲ ਹੱਬ ਕੋ।
ਪਰ ਜਿਹੜਾ ਸੌ ਹੈ ਸਾਡਾ ਪਰਮੇਸ਼ਰ ਹੈ, ਇਹ ਸਾਰਿਆਂ ਨੂੰ ਨਿਵਾਸ ਦੇ ਵਿੱਚ ਜ਼ਮੀਨ ਵਿੱਚ, ਆਕਾਸ਼ ਵਿੱਚ, ਮਿੱਟੀ ਵਿੱਚ, ਅੱਗ ਵਿੱਚ, ਬੰਦੇ, ਇਹ ਸਭ ਕਾਸੇ ਨੂੰ ਨਿਵਾਸ ਦੇ।
ਠੀਕ ਹੈ ਜੀ।
ਪਾਣੀ ਨੂੰ ਪਿਤਾ ਕਿਹਾ ਹੋਇਆ, ਪਰ ਨਿਵਾਸ ਇੱਕ ਚੀਜ਼ ਨੂੰ ਦਿੰਦਾ ਸਿਰਫ। ਪਰ ਜਿਹੜਾ ਸਾਰਿਆਂ ਨੂੰ ਨਿਵਾਸ ਦੇ ਦਿੰਦਾ ਉਹਨੂੰ ਕੀ ਕਹੀਏ?
ਹੂੰ, ਠੀਕ ਹੈ।
ਜਿਹਨੂੰ ਪਿਤਾ ਕਹੀਏ ਤਾਂ ਛੋਟੀ ਗੱਲ ਹੈ, ਪਿਤਾ ਹੀ ਹੈ। ਪਿਤਾ ਤਾਂ ਪਾਣੀ ਨੂੰ ਵੀ ਕਹਿੰਦਾ, ਸਭਨਾਂ ਨੂੰ ਆਸਰਾ ਦਿੰਦਾ। ਅੱਗ ਪਾਣੀ ਤੋਂ ਉਲਟਾ, ਪਾਣੀ ਅੱਗ ਤੋਂ ਉਲਟਾ, ਸਾਰਿਆਂ ਨੂੰ ਇਕੱਠੇ ਰੱਖ ਸਕਦਾ। ਆਪਾ ਵਿਰੋਧੀ, ਆਪਾ ਵਿਰੋਧ, ਅੰਮ੍ਰਿਤ ਦਾ ਜ਼ਹਿਰ ਨੂੰ ਆਪਣੇ ਵਿੱਚ ਸਮਾ ਜਾਂਦਾ, ਦੋਹਾਂ ਨੂੰ ਰੱਖਣਾ। ਸ਼ਿਵ ਜੀ ਨੇ ਜ਼ਹਿਰ ਤਾਂ ਜ਼ਰੂਰ ਰੱਖ ਲਈ ਸੀ ਕੰਠ 'ਚ, ਅੰਮ੍ਰਿਤ ਨਹੀਂ ਰੱਖ ਸਕਿਆ। ਤੇ ਸ਼ਿਵ ਜੀ ਭਗਵਾਨ ਕਿਵੇਂ ਹੋ ਗਿਆ? ਇਹ ਲੱਖ ਦੀ ਬੜੀ ਵਡਿਆਈ ਕਰਦੇ ਨੇ, ਅੰਮ੍ਰਿਤ ਕਿੱਥੇ ਗਿਆ? ਉਹ ਅੰਮ੍ਰਿਤ ਜ਼ਹਿਰ ਸਾਰਾ ਹੀ ਕੁਝ ਇਕੱਠਾ ਕਰ ਦਿੰਦਾ, ਰੱਖ ਲੈਂਦਾ ਵਿੱਚ। ਸ਼ਿਵ ਜੀ ਨੂੰ ਵੀ ਵਿੱਚ ਢਿੱਡ 'ਚ ਰੱਖ ਲੈਂਦਾ, ਵਿੱਚ ਵਿੱਚ ਹੈ। ਜੀ
ਪੌੜੀ। ਤੇਰੇ ਕੀਤੇ ਕੰਮ ਤੁਧੈ ਹੀ ਗੋਚਰੇ, ਸੋਈ ਵਰਤੈ ਜਗ ਜੇ ਕੀਆ ਤੁਧ ਧੁਰੇ।
ਦੇਖੋ, ਜਿੰਨੀ ਹੁਕਮ ਫਿਲਾਸਫੀ ਦੇ ਵਿੱਚ ਜਿੰਨੀਆਂ ਗੱਲਾਂ ਆਈਆਂ ਨੇ, ਸਭ ਤੋਂ ਇੰਪੋਰਟੈਂਟ ਪੰਕਤੀ ਆ ਹੈ,
ਹਾਂਜੀ। ਅੱਛਾ ਜੀ।
ਸਭ ਤੋਂ ਜ਼ਿਆਦਾ ਇੰਪੋਰਟੈਂਟ ਪੰਕਤੀ ਇਹ ਹੈ, ਸਪਸ਼ਟ ਹੈ, ਜਿਹੜੇ ਤੇਰੇ ਕੀਤੇ ਹੋਏ ਕੰਮ ਨੇ, ਕੰਮ ਕੰਮ ਲਫ਼ਜ਼ ਹੈ, ਤੇਰੇ ਗੋਚਰੇ, ਤੇਰੇ ਗੋਚਰੇ ਨੇ,
ਹਾਂਜੀ। ਹੂੰ ਤੁਧੈ ਹੀ ਗੋਚਰੇ।
ਉਹਨਾਂ 'ਚ ਹੋਰ ਕੋਈ ਕੋਈ ਦਖਲ ਨਹੀਂ ਦੇ ਸਕਦਾ। ਉਹ ਤੇਰੇ ਗੋਚਰੇ ਨੇ, ਤੇਰੇ ਤੇ ਹੀ ਕਰਵਾਉਣੇ ਨੇ, ਜਿਹਨੇ ਕਰਵਾਉਣੇ ਨੇ, ਤੂੰ ਵੀ ਸੰਵਾਰ ਸਕਦਾ।
ਅੱਛਾ ਜੀ।
ਉਹਨਾਂ ਤੇ ਤੇਰਾ ਹੀ ਕੰਟਰੋਲ ਹੈ,
ਹਾਂ ਹਾਂ।
ਹੋਰ ਕਿਸੇ ਦੇ ਗੋਚਰੇ ਨਹੀਂ, ਕਿਸੇ ਦਾ ਕੰਟਰੋਲ ਨਹੀਂ। ਨਾ ਬ੍ਰਹਮਾ ਦਾ, ਨਾ ਵਿਸ਼ਨੂੰ ਦਾ, ਨਾ ਸ਼ਿਵਜੀ ਦਾ, ਨਾ ਇੰਦਰ ਦਾ, ਨਾ ਤੀਜੇ ਦਾ, ਨਾ ਦੂਜੇ ਦਾ।
ਗੋਚਰੇ ਤੋਂ ਭਾਵ ਪਹੁੰਚ ਹੁੰਦਾ ਜੀ।
ਗੋਚਰੇ ਤੋਂ ਜੇ ਤੇਰੇ ਅਧੀਨ ਨੇ,
ਅੱਛਾ ਜੀ।
ਤੇਰੇ ਹੁਕਮ ਚ ਨੇ, ਉਹਦੀ ਡਿਊਟੀ ਹੋਰ ਨਹੀਂ ਲਾਈ ਤਾਂ ਸੈਕੰਡ ਪਰਸਨ ਕੋ ਡਿਊਟੀ ਵੀ ਇੰਨਾ ਕੰਮ ਤੂੰ ਸਾਂਭ ਲਈ ਮੇਰਾ। ਵੰਡ ਕੇ ਨਹੀਂ ਦਿੱਤੇ ਹੋਏ ਕੰਮ ਜਿਹੜੇ ਇਹਨਾਂ ਨੇ ਵੰਡ ਤੇ ਨਾ ਤਿੰਨ ਥਾਵੀਂ ਕੰਮ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੂੰ, ਉਹ ਕੱਟ ਕੇ ਇੱਕ ਪਾਸੇ ਰੱਖਤੇ ਥਾਲੀ 'ਚ।
ਅੱਛਾ ਜੀ।
ਆਵੇ ਦੀ ਪੂਜਾ ਕਰ ਲਿਆ ਕਰੋ ਅੱਡ ਅੱਡ, ਤਾਂ ਹੀ ਥਾਲੀ ਜੀ ਪਾ ਕੇ ਅੱਡ ਰੱਖੇ ਨੇ, ਪੂਜਾ ਜੀ ਕਰਦੇ ਨੇ ਪਾਣੀ ਪਾ ਕੇ ਉੱਤੇ। ਤੇਰੇ ਗੋਚਰੇ, ਤੇਰੇ ਗੋਚਰੇ ਸ੍ਰਿਸ਼ਟੀ ਤੈਂ ਪੈਦਾ ਕੀਤੀ ਹੈ, ਤੇਰੇ ਗੋਚਰੇ ਹੈ।
ਅੱਛਾ ਜੀ।
ਪੇੜ ਪੌਦੇ ਤੈਂ ਪੈਦਾ ਕੀਤੇ ਨੇ, ਤੇਰੇ ਗੋਚਰੇ ਨੇ। ਦਰਿਆ ਪੈਦਾ ਕੀਤੇ ਨੇ, ਤੇਰੇ ਗੋਚਰੇ ਨੇ। ਤੂੰ ਵੀ ਪਾਏਗਾ ਦਰਿਆ ਚ ਪਾਣੀ ਆਊਗਾ।
ਅੱਛਾ ਜੀ, ਇਹ ਤੇਰੇ ਫਿਰ ਇੱਥੇ ਪਰਮੇਸ਼ਰ ਦੀ ਗੱਲ ਹੋ ਰਹੀ ਹੈ ਜੀ।
ਹੁਕਮ ਦੀ ਗੱਲ, ਪਰਮੇਸ਼ਰ ਦੀ ਗੱਲ।
ਠੀਕ ਹੈ ਜੀ। ਤੇਰੇ ਕੀਤੇ ਕੰਮ ਤੁਧੈ ਹੀ ਗੋਚਰੇ, ਸੋਈ ਵਰਤੈ ਜੱਗ ਜੇ ਕੀਆ ਤੁਧ ਧੁਰੇ।
ਜੇ ਧੁਰੋਂ ਫਰਮਾਨ ਤੈਂ ਕਰ ਦਿੱਤਾ, ਉਹੀ ਵਰਤਿਆ, ਉਹਨੂੰ ਕੋਈ ਰਾਹ ਦੇ ਵਿੱਚ ਮੋੜ ਨਹੀਂ ਸਕਿਆ, ਕੋਈ ਤਰਮੀਮ ਨਹੀਂ ਉਹ ਜੋ ਸਕੀ। ਹੁਕਮ ਫਿਲਾਸਫੀ ਤੋਂ ਸਪਸ਼ਟ ਲਾਈਨ, ਐਦੋਂ ਸਪਸ਼ਟ ਔਰ ਸਿੱਧੀ ਲਾਈਨ ਕੋਈ ਨਹੀਂ।
ਠੀਕ ਹੈ। ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆਂ, ਸ਼ਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆਂ।
ਇਸੇ ਕਰਕੇ ਤਾਂ ਬਿਸਮ ਭਏ ਬਿਸਮਾਦ, ਬਿਸਮ ਸੀ ਜਿਹੜੇ ਨਾ ਪਹਿਲਾਂ ਬਿਸਮ ਤੇ
ਹਾਂਜੀ। ਹੂੰ
ਮਨ ਅੱਧਾ ਬੰਨਿਆ ਹੋਇਆ ਸੀਗਾ, ਮਨ ਜ਼ਰੂਰ ਵੀ ਹੁੰਦਾ ਉਹਦਾ ਕੀਤਾ, ਪਰ ਪੂਰਾ ਭਰੋਸਾ ਨਹੀਂ, ਦਰਸ਼ਨ ਨਹੀਂ ਸੀ ਹੋਇਆ। ਜਦ ਪੂਰਾ ਦੇਖ ਲਿਆ ਕੁਦਰਤ ਦੇ ਵਿੱਚੋਂ ਵੀ ਹਾਂ ਉਹੀ ਹੁੰਦਾ ਜੋ ਕਰਦਾ, ਬਿਸਮਾਦ ਹੋ ਗਿਆ। ਜੋ ਬਿਸਮਨ ਤੇ ਬਿਸਮਾਦ ਚ ਚਲੇ, ਇਹ ਤਾਂ ਬਿਲਕੁਲ ਹੀ ਸੱਚ ਗੱਲ ਹੈ। ਕਈ ਉਹ ਜਿਹੜਾ ਉਹ ਕਰਦਾ, ਉਹ ਸ਼ੰਕਾ ਜਦ ਆਖਰੀ ਸ਼ੰਕਾ ਮਿਟ ਜਾਂਦੀ ਹੈ, ਆਖਰੀ ਭਰਮ ਦਾ ਪੜਦਾ ਜਦ ਨਾਸ ਹੁੰਦਾ, ਬਿਸਮਾਦ ਹੋ ਜਾਂਦਾ ਹੈ। ਜਿੰਨਾ ਚਿਰ ਇੱਕ ਵੀ ਪੜਦਾ ਰਹਿੰਦਾ, ਓਨਾ ਚਿਰ ਬਿਸਮੁਦ ਹੁੰਦਾ, ਬਿਸਮੁਦ ਬਿਸਮਨ ਬਿਸਮ ਭਏ ਬਿਸਮਾਦ, ਫਿਰ ਬਿਸਮਾਦ ਹੋ ਗਿਆ।
ਹੂੰ
ਕੁਦਰਤ ਦੇਖ ਕੇ, ਕੁਦਰਤ ਕਿਉਂਕਿ ਜੋ ਹੋ ਰਿਹਾ ਤਾਂ ਕੁਦਰਤ ਹੈ ਨਾ,
ਹੂੰ
ਸੋਈ ਵਰਤੇ ਜੱਗ, ਕੁਦਰਤ ਜੋ ਵਰਤੇ ਇਹੀ ਤਾਂ ਕੁਦਰਤ ਹੈ।
ਠੀਕ ਹੈ ਜੀ।
ਜੇ ਤੇਰਾ ਧੁਰੋਂ ਫਰਮਾਨ ਆਇਆ, ਉਹੀ ਜੱਗ 'ਚ ਵਰਤ ਰਿਹਾ ਹੈ।
ਹੂੰ
ਹੁਕਮ ਕੁਦਰਤ ਵਿੱਚੋਂ ਹੀ ਬੁੱਝਣ, ਹੁਕਮ ਬੁੱਝ ਲਿਆ, ਹੁਕਮ ਬੁੱਝ ਲਿਆ, ਬਿਸਮਾਦ ਹੋ ਗਿਆ।
ਠੀਕ ਹੈ ਜੀ।
ਹੁਕਮ ਬੂਝ ਪਰਮ ਪਦ ਪਾਈ।
ਹਾਂ
ਜੋ ਲਿਖਿਆ ਤੈਂ ਧੁਰੇ, ਜਾਂ ਧੁਰੋਂ ਤੈਂ ਲਿਖਿਆ, ਉਹੀ ਵਰਤਿਆ ਜੱਗ ਦੇ ਵਿੱਚ। ਕਿ ਜੇ ਧੁਰੋਂ ਫਰਮਾਨ ਹੁੰਦਾ ਉਹੀ ਵਰਤਦਾ। ਜਿਹਨਾਂ ਨੇ ਇਹ ਇਹ ਸਮਝ ਇਹ ਦੇਖ ਲਈ, ਉਹ ਬਿਸਮ ਤੇ ਬਿਸਮਾਦ ਹੋ।
ਹਾਂਜੀ। ਠੀਕ ਹੈ।
ਦੇਖ ਕੁਦਰਤ ਤੇਰੀ, ਕੁਦਰਤ ਨੂੰ ਦੇਖ ਕੇ ਹੀ ਬਿਸਮਾਦ ਦੇ ਵਿੱਚ ਆਇਆ ਜਾ ਸਕਦਾ।
ਠੀਕ।
ਬਿਸਮਾਦ ਅਵਸਥਾ ਦੀ ਪ੍ਰਾਪਤੀ ਹੈ। ਕੁਦਰਤ ਹਰ ਪ੍ਰਭ ਵਸੇ ਜੀਓ।
ਕਰਨੀ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆਂ।
ਸ਼ਰਨ ਪਰੇ ਤੇਰੇ ਦਾਸ, ਜਿਹੜੇ ਤੇਰੇ ਦਾਸ ਨੂੰ ਤੇਰੀ ਸ਼ਰਨ ਪਰੀ ਗਤ ਹੋਈ ਮੇਰੀਆਂ। ਤੇ ਤੂੰ ਕਰੇਗਾ
ਤੇਰੇ ਹੁਕਮ 'ਚ ਗਤ ਹੋਣੀ।
ਗਤੀਸ਼ੀਲ ਹੋਣੀ ਹੈ ਬੁੱਧੀ।
ਠੀਕ ਹੈ ਜੀ।
ਬੁੱਧੀ ਜਿੱਥੇ ਰੁਕੀ ਹੋਈ ਹੈ ਤੁਰਨੀ ਅੱਗੇ।
ਹੂੰ
ਅੱਗੇ ਤੁਰਨੀ ਹੈ ਬੁੱਧੀ,
ਠੀਕ ਹੈ ਜੀ।
ਚੜਾਈ ਚੜਾਈ ਤੇ ਨੂੰ ਖੜਾ ਹੈ, ਮੂਹਰਲੇ ਪਈਏ ਚੜਾਈ ਤੇ ਨੂੰ, ਚੜਾਈ ਵਾਲੇ ਪਾਸੇ ਨੂੰ ਜਾਂ ਹੁੰਦੇ ਨੇ ਨਾ, ਜੇ ਤਾਂ ਹੁਣ ਉਤਰਾਈ ਵਾਲੇ ਪਾਸੇ ਨੂੰ
ਹੂੰ ਹੂੰ ਠੀਕ ਹੈ ਜੀ।
ਤਾਂ ਫੇਰ ਤਾਂ ਓਟ ਕੱਢ ਦੋ, ਆਪੇ ਚੱਲ ਪੈਂਦੇ ਨੇ। ਭਾਈ ਚੜਾਈ ਵਾਲੇ ਪਾਸੇ ਨੂੰ ਨਾ ਪਈਏ,
ਹਾਂਜੀ।
ਪਿੱਛੇ ਲੱਗੀ ਹੋਈ ਓਟ ਰੋਕਿਆ ਹੋਵੇ, ਫਿਰ ਤਾਂ ਕੋਈ ਖਿੱਚ ਕੇ ਹੀ ਲੈ ਜਾਊਗਾ, ਧੱਕਾ ਲਾ ਕੇ। ਫੇਰ ਤਾਂ ਗਤੀ ਤਾਂ ਹੀ ਮਿਲੂ, ਕੋਈ ਸਹਾਰਾ ਪਿੱਛੋਂ ਹੱਥ ਲਾਊ ਜਾਂ ਅੱਗੋਂ ਖਿੱਚੂ ਜਾਂ ਪਿੱਛੋਂ ਧੱਕੂ।
ਠੀਕ ਹੈ।
ਇਸ ਕਰਕੇ ਅੱਗੇ ਅੱਗੇ ਦਾ ਗਿਆਨ ਜਿਹੜਾ ਮਿਲਦਾ ਉਹ ਬਿਨਾਂ ਤੇਰੀ ਸ਼ਕਤੀ ਤੋਂ ਨਹੀਂ ਮਿਲਦਾ। ਇਹਦਾ ਤਾਂ ਗਿਆਨ ਪਹਾੜ ਦੀ ਚੜਾਈ ਹੈ, ਕੌਣ ਚੜਾ ਦੂਗਾ? ਵਿਦਵਾਨ ਚੜ ਜਾ, ਆ ਵਿਦਵਾਨ ਥੱਲੇ ਨੂੰ ਆ ਸਕਦੇ ਨੇ, ਥੱਲੇ ਨੂੰ ਬੜੀ ਛੇਤੀ ਆਉਂਦੇ ਨੇ। ਆ ਗਏ ਤਾਂ ਉੱਥੇ ਆ ਗਏ ਥੱਲੇ, ਜਿੱਥੋਂ ਕੱਢਣੇ ਵੀ ਔਖੇ ਨੇ ਹੁਣ, ਕੱਢਣੇ ਵੀ ਔਖੇ ਨੇ, ਕਹਿੰਦੇ ਛੱਡੋ ਪਰੇ ਹੁਣ ਇਹਨਾਂ ਨੂੰ ਕੀ ਕਰਨਾ ਅਗਲੇ ਜਨਮ ਸਹੀ। ਕਈ ਇਹੋ ਜਿਹੇ ਥਾਂ ਫਿਰ ਪੈਂਦੀਆਂ ਗੱਡੀਆਂ, ਉਹਨਾਂ ਨੂੰ ਕੋਈ ਕੱਢਦਾ ਹੀ ਨਹੀਂ, ਆਦਮੀਆਂ ਨੂੰ ਵੀ ਨਹੀਂ ਕੱਢਦਾ। ਕਹਿੰਦਾ ਵਾਧੂ ਦਾ ਖਰਚਾ ਕਰਨਾ, ਹੁਣ ਬਾਹਰ ਲਿਆ ਕੇ ਵੀ ਮਿੱਟੀ 'ਚ ਦੱਬਣੇ ਨੇ, ਦੱਬੇ ਦਬਾਏ ਰਹਿਣ ਤੋਂ ਇੱਥੇ।
ਤੇਰੇ ਹੱਥ ਨਿਧਾਨ ਭਾਵੈ ਤਿਸ ਦੇ, ਜਿਸਨੂੰ ਹੋਏ ਦਿਆਲ ਹਰ ਨਾਮ ਸੇ ਲੈ।
ਦਾਸ ਤੇਰੇ ਜਿਹੜੇ ਤੇਰੀ ਸ਼ਰਨ ਪੈਂਦੇ ਕਿਉਂ ਨੇ? ਉਹ ਆਪਣੇ ਮਤਲਬ ਨੂੰ ਪੈਂਦੇ ਨੇ। ਕਰੀ ਗਤ ਹੋਈ ਮੇਰੀ, ਕਹਿੰਦੇ ਮੇਰੀ ਗੱਡੀ ਨੂੰ ਧੱਕਾ ਲਾ ਥੋੜਾ ਜਿਹਾ ਗਾਂਹ ਨੂੰ, ਮੈਨੂੰ ਵੀ ਗਿਆਨ ਹੋਵੇ, ਉੱਪਰ ਨੂੰ ਪਹਾੜ ਨੂੰ ਚੜੇ।
ਠੀਕ
ਅੱਗੇ ਨਹੀਂ ਚੱਲਦੀ ਬੁੱਧੀ, ਅਗਲਾ ਗਿਆਨ ਨਹੀਂ ਮਿਲਦਾ ਹੈ। ਇੱਕ ਨਾ ਆਟਾ ਅਗਲਾ, ਇੱਕ ਨਾ ਨਹੀਂ ਲੂਣ, ਇੱਕ ਨਾ ਨੂੰ ਲੂਣ ਵੀ, ਇੱਕ ਨਾ ਨੂੰ ਅਗਲਾ ਆਟਾ।
ਠੀਕ ਹੈ।
ਉਹ ਜਿਹਨਾਂ ਨੂੰ ਆਟਾ ਤਾਂ ਛੱਡ ਪੈਂਦੇ ਨੇ, ਉਹ ਮੰਗਤੇ ਬਣਦੇ ਨੇ, Guru ਨਹੀਂ ਬਣਦੇ।
ਹਾਂ, ਅੱਛਾ।
ਜਿਹੜਾ ਮੰਗਤਾ ਬਣਦਾ ਉਹਨੂੰ ਅਗਲਾ ਆਟਾ ਮਿਲ ਜਾਂਦਾ, ਜਿਹੜਾ Guru ਬਣਦਾ ਉਹਨੂੰ ਲੂਣ ਵੀ ਨਹੀਂ ਮਿਲਦਾ।
ਉਹ ਫਿਰ ਖਿਚੜੀ ਉਹ ਖਾਂਦਾ, ਖੂਬ ਖਾਣਾ ਖਿਚੜੀ ਜਾਮੇ ਅੰਮ੍ਰਿਤ ਲਾਉਣ।
ਉਹ ਬੇਦਲ ਦੇ ਤਾਂ ਲੂਣ ਵੀ ਨਹੀਂ ਸੀ ਵਿਚਾਰੇ ਦੇ, ਲੂਣਾ ਹੀ ਸਾਗ ਸੀ, ਲੂਣ ਵੀ ਨਹੀਂ ਸੀ। ਲੂਣ ਉਹਨੇ ਪਾਇਆ ਨਹੀਂ, ਪਾਉਣਾ ਨਹੀਂ ਸੀ, ਝੂਠ ਉਹਨੇ ਰਲਾਉਣਾ ਨਹੀਂ ਸੀ,
ਠੀਕ ਹੈ।
ਬਾਕੀ ਜੋ ਕੁਛ ਸੀਗਾ ਦੇਤਾ। ਜਿੰਨਾ ਦੇ ਸੱਚ ਜਿਹਾ ਸੱਚ ਸੀ ਉਹ ਜਿਹੀ ਗੱਲ ਕਰਤੀ, ਲੂਣ ਉਹਨੇ ਰਲਾਏ।
ਹਾਂ, ਠੀਕ ਹੈ ਜੀ।
ਲੂਣ ਤਾਂ ਕੋਲੋਂ ਪਾਈਦਾ ਹੁੰਦਾ, ਫਿਰ ਸਵਾਦ ਬਣਾਉਣ ਵਾਸਤੇ ਲੂਣ ਪਾਈਦਾ। ਇਹ ਸਾਖੀਆਂ 'ਚ ਸਾਰੀਆਂ ਲੂਣ ਪਾਇਆ,
ਠੀਕ ਹੈ ਜੀ।
ਕਿਉਂਕਿ ਸਵਾਦ ਹੀ ਲੱਗਦੀ ਨਹੀਂ ਝੂਠ ਨਾਲ ਰਲੇ।
ਠੀਕ ਹੈ। ਤੇਰੇ ਹੱਥ ਨਿਧਾਨ ਭਾਵੈ ਤਿਸ ਦੇਹ, ਜਿਸ ਨੂੰ ਹੋਏ ਦਿਆਲ ਹਰ ਨਾਮ ਤੇ ਲਹਿ।
ਤੇਰੇ ਤੇਰੇ ਹੱਥ ਨਿਧਾਨ ਨਿਧਾਨ ਖਜ਼ਾਨਾ ਸਾਰਾ ਤੇਰੇ ਹੱਥ ਵਿੱਚ ਹੈ। ਭਾਵੇਂ ਤਿਸ ਦੇ ਜਿਹਨੂੰ ਚਾਹੇ ਦੇ ਦੇਵੇਂ, ਜਿਹਨੂੰ ਮਰਜ਼ੀ ਦੇ ਦੇਵੇਂ, ਤੂੰ ਨਾ ਦੇਵੇਂ ਤੇਰੇ ਹੱਥ 'ਚ ਤੇਰੇ ਹੈ, ਤੂੰ ਮਰਜ਼ੀ ਦੇ ਦੇਵੇਂ ਨਾ ਦੇਵੇਂ, ਕੋਈ ਪੁੱਛਣ ਵਾਲਾ
ਠੀਕ ਹੈ, ਠੀਕ ਹੈ ਜੀ।
ਇਹਦੀ ਕੋਈ ਅਪੀਲ ਨਹੀਂ ਹੈ, ਅਪੀਲ ਵੀ ਨਹੀਂ ਹੈ ਕਿਤੇ, ਕੋਈ ਦਲੀਲ ਨਹੀਂ, ਕੋਈ ਵਕੀਲ ਨਹੀਂ, ਕੋਈ ਅਪੀਲ ਨਹੀਂ, ਕੁਛ ਨਹੀਂ ਇਹਦਾ। ਉਹ ਦਿੰਦਾ ਜ਼ਰੂਰ ਹੈ, ਉਹ ਦਿੰਦਾ ਬਿਨਾਂ ਮੰਗੇ ਤੇ ਹੈ, ਬਿਨਾਂ ਮੰਗੇ ਤੇ, ਪਰ ਅਧਿਕਾਰੀ ਹੋਵੇ। ਦਿੰਦਾ ਤਾਂ ਬਿਨਾਂ ਮੰਗੇ ਤੇ ਹੀ ਹੈ, ਪਰ ਅਧਿਕਾਰੀ ਹੋਵੇ। ਉਹ ਇਹ ਦੇਖਦਾ ਉੱਥੇ ਕਾਨੂੰਨ ਇਹ ਚੱਲਦਾ, ਅਧਿਕਾਰੀ ਦੇ ਬਿਨਾਂ ਦਿੰਦਾ ਹੀ ਨਹੀਂ। ਮੰਗੀ ਜਾਵੇ, ਮੰਗੀ ਜਾ, ਮੰਗੀ ਜਾਂਦੇ ਨੇ ਉੱਥੇ ਦੇ ਗੁਰਦੁਆਰੇ, ਪਾਕਿਸਤਾਨ ਦੇ ਗੁਰਦੁਆਰੇ ਸੇਵਾ ਸੰਭਾਲ ਮੰਗੀ ਜਾਂਦੇ ਨੇ, ਦਿੰਦਾ ਕਿਉਂ ਨਹੀਂ?
ਠੀਕ ਹੈ,
ਇੱਥੇ ਦੀ ਕਿਉਂ ਨਹੀਂ? ਉੱਥੇ ਬੰਦ ਨਹੀਂ ਹੋਈ, ਉੱਥੇ ਉੱਥੇ ਵਾਲੀ ਬੰਦ ਕਰ ਦੋਗੇ। ਸੇਵਾ ਮੰਗਦੇ ਹੋ ਕਿ ਗੋਲਕ ਮੰਗਦੇ ਹੋ? ਲੈਣੋ ਗੋਲਕ ਦੇ ਦੇਣਾ ਨਾ, ਇਹਨਾਂ ਸੇਵਾ ਤੇ ਕੀ ਲੈਣਾ? ਜਾਇਦਾਦ ਦੇ ਦੇਣ, ਗੋਲਕ ਦੇ ਦੇਣ, ਉਹੀ ਸੇਵਾ ਇਹਨਾਂ ਦੀ।
ਠੀਕ ਹੈ ਜੀ।
ਭਾਈ ਸੇਵਾ ਅਸੀਂ ਆਪੇ ਕਰ ਲਾਂਗੇ, ਲੰਗਰ ਆਪੇ ਚਲਾ ਲਾਂਗੇ, ਆਮਦਨ ਚੜਾਵਾ ਤੁਸੀਂ ਲੈ ਜਾਇਆ ਕਰੋ। ਤਾਂ ਰਾਜੀ ਨੇ ਜਿਹੜੇ ਰਾਜੀਨਾਮਾ ਕਰ ਲੈਣਗੇ। ਜਿਸ ਨੂੰ ਹੋਏ ਦਿਆਲ ਹਰ ਨਾਮ ਸੇ ਲੈ, ਜਿਹਦੇ ਤੇ ਤੇਰੀ ਕਿਰਪਾ ਹੋਵੇ ਹਰ ਨਾਮ ਉਹ ਲੈਂਦੇ ਨੇ, ਲੈਂਦੇ ਹੀ ਨਹੀਂ ਦੂਏ, ਦੂਏ ਹਰ ਨਾਮ ਨਹੀਂ ਲੈਂਦੇ। ਜਿਹਦੇ ਤੇ ਤੇਰੀ ਕਿਰਪਾ ਹਰ ਨਾਮ ਉਹ ਲੈਂਦੇ ਨੇ। ਜਿਹੜੇ ਹਰ ਨਾਮ ਲੈਂਦੇ ਨੇ ਉਹ ਇਹ ਮੰਨ ਲੈਣ ਵੀ ਇਹੀ ਕਿਰਪਾ ਹੁੰਦੀ ਹੈ ਜਿਹੜਾ ਅਸੀਂ ਹਰ ਨਾਮ ਲੈਂਦੇ, ਹੋਰ ਕੋਈ ਕਿਰਪਾ ਹੁੰਦੀ ਹੋਈ ਨਹੀਂ। ਕਿਰਪਾ ਹੀ ਇਹੀ ਹੈ, ਹੋਰ ਹੁੰਦੀ ਨਹੀਂ ਕਿਰਪਾ ਕੋਈ। ਫੇਰ ਵੀ ਉਹ ਕਹਿੰਦਾ ਸਾਡੇ ਤੇ ਕਿਰਪਾ ਨਹੀਂ, ਸਾਡੇ ਤੇ ਕਿਰਪਾ ਨਹੀਂ, ਕਮਲੇ ਨੇ ਉਹ। ਗੱਲ ਤਾਂ ਹਰ ਨਾਮ ਵਾਲਾ ਦਾ ਨਿਧਾਨ ਜਿਹੜੇ ਲੈ ਰਹੇ ਨੇ, ਕਿਰਪਾ ਇੱਥੇ ਤੱਕ ਸੀਮਤ ਹੈ, ਇਹ ਤੋਂ ਗਾਹਾਂ ਕਿਰਪਾ ਕੋਈ ਸੀਮਤ ਨਹੀਂ ਹੈ। ਬਸ ਸੀਮਾ ਕਿਰਪਾ ਦੀ ਸੀਮਾ ਬਣਤੀ, ਜਿਹਨਾਂ ਤੇ ਤੇਰੀ ਕਿਰਪਾ ਹਰ ਨਾਮ ਨਿਧਾਨ ਲੈ ਲੈਂਦੇ ਨੇ, ਗੁਰਮਤਿ ਦਾ ਗਿਆਨ ਲੈ ਲੈਂਦੇ ਨੇ, ਗੁਰਮਤਿ ਨੂੰ ਮੰਨ ਲੈਂਦੇ ਨੇ। ਇਹਦੇ ਇਲਾਵਾ ਕੋਈ ਕਿਰਪਾ ਨਹੀਂ। ਕਿਰਪਾ ਜਿਹਨੂੰ ਤੁਸੀਂ ਮੰਨਦੇ ਹੋ ਸਰਾਫ ਹੋ ਸਕਦਾ, ਜੇ ਤੁਸੀਂ ਇਹਦੇ ਇਲਾਵਾ ਕਿਰਪਾ ਮੰਗਦੇ ਹੋ, ਹੋ ਸਕਦਾ ਸਰਾਫ ਹੋਵੇ।
ਠੀਕ ਹੈ ਜੀ।
ਆਓ,
ਹਾਂਜੀ। ਅਗਮ ਅਗੋਚਰ ਬੇਅੰਤ ਅੰਤ ਨਾ ਪਾਈਐ, ਜਿਸ ਨੂੰ ਹੋਏ ਕਿਰਪਾਲ ਸੋ ਨਾਮ ਧਿਆਈਐ।
ਜਿਹੜਾ ਅਗੰਮ ਗੋਚਰ ਹੈ ਬੇਅੰਤ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਬੇਅੰਤ ਜਦ ਆਉਣੇ ਬੇਅੰਤ ਹੋ ਗਿਆ, ਅੰਤ ਕੀ ਪਾਉ? ਨਹੀਂ ਅੰਤ ਪਾਇਆ ਜਾ ਸਕਿਆ ਕਿਸੇ ਤੇ। ਸਾਰਿਆਂ ਨੇ ਇਕੱਠੇ ਹੋ ਕੇ ਮੰਨ ਲਿਆ ਚਲੋ ਵੀ ਬੇਅੰਤ ਨਾਮ ਰੱਖ ਦੋ ਇਹਦਾ, ਬੇਅੰਤ ਨਾਮ ਪਾਤਾ, ਅੰਤ ਨਾ ਪਾਇਆ, ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ ਹੋ ਗਿਆ।
ਜਿਸ ਨੂੰ ਹੋਏ ਕਿਰਪਾਲ ਸੋ ਨਾਮ ਧਿਆਈਐ।
ਜਿਸ ਤਰ੍ਹਾਂ ਹੋਏ ਕਿਰਪਾਲ ਸੋ ਨਾਮ ਧਿਆਈਐ, ਜਿਹੜਾ ਨਾਮ ਦੇ ਵਿੱਚ ਜਿਹਦਾ ਧਿਆਨ ਉਹਦੇ ਤੇ ਤੇਰੀ ਕਿਰਪਾ।
ਦੂਈ ਵਾਰ ਫਿਰ ਉਹੀ ਗੱਲ ਆ ਗਈ। ਪਹਿਲੀ ਕਿਰਪਾ ਗਿਆਨ ਲੈਣਾ Gurbani ਦਾ, ਉਦੋਂ ਫਿਰ ਵੱਡੀ ਕਿਰਪਾ ਜਿਹੜੀ ਹੈ ਨਾ, ਉਹ ਧਿਆਨ ਦੇ ਨਾਲ ਜੁੜੀ ਹੋਈ ਕਿਰਪਾ। ਪਹਿਲੀ ਕਿਰਪਾ ਗਿਆਨ ਨਾਲ ਜੁੜੀ ਹੋਈ ਹੈ, ਦੂਜੀ ਕਿਰਪਾ ਧਿਆਨ ਨਾਲ ਜੁੜੀ ਹੋਈ। ਪਹਿਲੀ ਕਿਰਪਾ ਨਾਲ ਦੋ ਪਦਾਰਥ ਮਿਲਦੇ ਨੇ, ਉਹ ਵੀ ਕਿਰਪਾ ਹੀ ਹੈ। ਅਗਲੀ ਕਿਰਪਾ ਧਿਆਨ ਨਾਲ ਜੁੜੀ ਹੋਈ ਹੈ, ਦੋ ਪਦਾਰਥ ਉਹਦੇ ਨਾਲ ਮਿਲਦੇ ਨੇ, ਉਹਦੇ ਨਾਲ ਜਨਮ ਪਦਾਰਥ ਮਿਲਦਾ, ਨਾਮ ਪਦਾਰਥ ਔਰ ਜਨਮ ਪਦਾਰਥ ਮਿਲਦਾ, ਧਿਆਨ ਨਾਲ ਧਿਆਈ ਹੈ।
ਠੀਕ ਠੀਕ ਹੈ।
ਹਾਂਜੀ।